ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਦੇਖੋ, ਅੱਜ ਅਸੀਂ ਇੱਕ ਨਹੀਂ, ਦੋ ਨਹੀਂ, ਪੂਰੇ 7 ਡਿਜ਼ਾਈਨ ਹੈ। 1, 2, 3, 4, 5, 6, 7, 7 ਡਿਜ਼ਾਈਨ, ਸੱਤੇ ਹੀ ਅਲੱਗ-ਅਲੱਗ ਕਲਰ 'ਚ ਬੁਣੇ ਹੋਏ। ਅਲੱਗ-ਅਲੱਗ ਸਾਰਿਆਂ ਦਾ ਕੰਬੀਨੇਸ਼ਨ ਅਲੱਗ-ਅਲੱਗ ਹੈ। ਤੁਸੀਂ 7 ਤਰ੍ਹਾਂ ਦੇ ਕੰਬੀਨੇਸ਼ਨ ਦੇਖੋਗੇ, ਕਲਰ ਕੰਬੀਨੇਸ਼ਨ ਪਲੱਸ 7 ਡਿਜ਼ਾਈਨ ਹੈ। ਠੀਕ ਹੈ ਜੀ, ਅੱਜ ਦੀ ਕਰਦੇ ਹਾਂ ਵੀਡੀਓ ਸ਼ੁਰੂ, ਜਿਸ 'ਚ ਅਸੀਂ ਦੇਖਣ ਜਾ ਰਹੇ ਹਾਂ 7 ਡਿਜ਼ਾਈਨ, ਉਹ ਵੀ ਅਲੱਗ-ਅਲੱਗ ਰੰਗਾਂ 'ਚ ਬਣੇ ਹੋਏ, ਮੀਨਸ ਕਿ ਕੋਈ ਦੋ ਰੰਗ 'ਚ, ਤਿੰਨ ਰੰਗ 'ਚ, ਮਲਟੀ ਕਲਰ 'ਚ, ਤੇ ਇਹ ਸਾਰੇ ਡਿਜ਼ਾਈਨ ਆ। ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਦੋ ਰੰਗ 'ਚ ਵੀ ਪਾ ਸਕਦੇ ਹੋ, ਮਲਟੀ ਕਲਰ 'ਚ ਵੀ ਪਾ ਸਕਦੇ ਹੋ। ਠੀਕ ਹੈ, ਤੇ ਫਿਰ ਆ ਗਏ ਰੰਗ ਬਰੰਗੇ 7 ਰੰਗਾਂ 'ਚ ਬਣੇ 7 ਡਿਜ਼ਾਈਨ ਜਿਹੜੇ ਅੱਜ ਆਪਾਂ ਜਾ ਰਹੇ ਹਾਂ ਬਣਾਉਣ। ਤੇ ਅਸੀਂ ਆ ਜਾਂਦੇ ਹਾਂ ਸਭ ਤੋਂ ਪਹਿਲਾਂ ਆਪਣੇ ਪਹਿਲੇ ਡਿਜ਼ਾਈਨ ਤੇ। ਪਹਿਲੇ ਡਿਜ਼ਾਈਨ ਤੇ ਤਾਂ ਅਸੀਂ ਆ ਗਏ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤਾਂ ਫਿਰ ਸ਼ੁਰੂ ਕਰਦੇ ਹਾਂ ਅਸੀਂ ਸਭ ਤੋਂ ਪਹਿਲਾ ਡਿਜ਼ਾਈਨ, ਜਿਹੜਾ ਕਿ ਦੇਖੋ ਅਸੀਂ ਬਣਾਇਆ ਬਲੈਕ ਤੇ ਯੈਲੋ ਕਲਰ। ਬਲੈਕ ਤੇ ਯੈਲੋ, ਯੈਲੋ ਕਲਰ ਹੈ ਥੋੜਾ ਔਰੇਂਜ ਜੇ ਤੇ ਹੈ, ਔਰੇਂਜ, ਤੁਸੀਂ ਔਰੇਂਜ ਤੇ ਪਲੱਸ ਬਲੈਕ ਹੈ ਸਕਦੇ, ਮੀਨਸ ਕਿ ਸੰਤਰੀ ਤੇ ਕਾਲੇ ਦਾ ਕੰਬੀਨੇਸ਼ਨ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਔਰ ਡਿਜ਼ਾਈਨ ਦੀ ਲੁੱਕ ਵੀ ਕਿੰਨੀ ਪਿਆਰੀ ਆ ਰਹੀ ਹੈ। ਦੇਖੋ, ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾਓਗੇ ਤਾਂ ਪ੍ਰੋਜੈਕਟ ਦੀ ਲੁੱਕ ਬੜੀ ਹੀ ਵਧੀਆ ਆਊਗੀ, ਬੜਾ ਹੀ ਵਧੀਆ ਡਿਜ਼ਾਈਨ ਬਣ ਕੇ ਆਂਦਾ। ਇਹਦੀ ਫਰੰਟ ਸਾਈਡ ਹੈ ਤੇ ਦੇਖੋ ਇਹਦੀ ਬੈਕ ਸਾਈਡ ਹੈ। ਇੱਕ ਟਾਈਮ ਤੇ ਇੱਕ ਹੀ ਕਲਰ ਚੱਲਦਾ ਤੇ ਇਸ ਕਰਕੇ ਦੋਨੇ ਹੀ ਕਲਰ ਤਕਰੀਬਨ ਬਰਾਬਰ ਲੱਗਦੇ ਨੇ। ਚਾਹੇ ਦੋ ਸਲਾਈਆਂ ਇਹਦੀਆਂ ਤੇ ਇਸ ਤਰ੍ਹਾਂ ਪੈਂਦੀਆਂ ਨੇ, ਪਰ ਕਲਰ ਦੋਨੇ ਹੀ ਬਰਾਬਰ ਲੱਗਦੇ ਨੇ। ਤੇ ਇਹਦੇ ਲਈ ਅਸੀਂ ਕੀ ਕਰਨਾ, ਪਹਿਲਾਂ ਮੈਂ ਬੇਸਿਕ ਕਲਰ ਇਸ 'ਚ ਬਲੈਕ ਰੱਖਿਆ। ਇੱਕ ਕਲਰ ਤੁਹਾਨੂੰ ਬੇਸਿਕ ਰੱਖ ਕੇ ਤੁਸੀਂ ਇਸ 'ਚ, ਜਿਸ ਤਰ੍ਹਾਂ ਮੈਂ ਇਸ 'ਚ ਔਰੇਂਜ ਕਲਰ ਯੂਜ਼ ਕੀਤਾ, ਤਾਂ ਤੁਸੀਂ ਇਸ 'ਚ ਮਲਟੀ ਕਲਰ ਵੀ ਯੂਜ਼ ਕਰ ਸਕਦੇ ਹੋ। ਦੇਖੋ ਕਿੰਨਾ ਪਿਆਰਾ ਇਹ ਛੋਟੇ ਛੋਟੇ ਜਿਹੇ ਡੱਬੀਆਂ ਦੀ ਤਰ੍ਹਾਂ ਬਣ ਕੇ ਬਿਲਕੁਲ ਹੀ ਅਲੱਗ, ਬਲੈਕ ਕਲਰ ਬਿਲਕੁਲ ਉੱਭਰ ਕੇ ਆਇਆ ਹੋਇਆ ਤੇ ਦੂਜਾ ਇਸ ਤਰ੍ਹਾਂ ਵਿੱਚੋਂ ਸਾਨੂੰ ਦਿਖਾਈ ਦੇ ਰਿਹਾ ਥੋੜਾ ਥੋੜਾ, ਤੇ ਇਹਦੀ ਲੁੱਕ ਬਿਲਕੁਲ ਹੀ ਅਲੱਗ ਆ ਰਹੀ ਹੈ। ਤੇ ਫਿਰ ਅਸੀਂ ਡਿਜ਼ਾਈਨ ਦੇਖਦੇ ਹਾਂ ਵੀ ਇਹ ਅਸੀਂ ਕਿੱਦਾਂ ਬਣਾਇਆ ਹੋਇਆ। ਇਸ ਡਿਜ਼ਾਈਨ ਲਈ ਸਾਨੂੰ ਕੁੰਡੇ ਚਾਹੀਦੇ 8 ਦੇ ਮਲਟੀਪਲ। ਇੱਥੋਂ ਲੈ ਕੇ ਇੱਥੇ ਤੱਕ 8, 8, ਫਿਰ 8 ਤੇ ਇਹ ਸਾਡੇ ਦੋ ਕੁੰਡੇ ਐਕਸਟਰਾ। ਤੁਸੀਂ 4 ਵੀ, 3 ਜਾਂ 4 ਵੀ ਰੱਖ ਸਕਦੇ ਹੋ। 8 ਦੇ ਮਲਟੀਪਲ ਸਾਨੂੰ ਇਹਦੇ ਕੁੰਡੇ ਚਾਹੀਦੇ ਤੇ ਦੋ ਕੁੰਡੇ ਅਸੀਂ ਐਕਸਟਰਾ ਰੱਖ ਲੈਣੇ ਆ। ਤੇ ਅਸੀਂ ਕਰਦੇ ਆਪਣਾ ਪੈਟਰਨ ਸ਼ੁਰੂ। ਪਹਿਲਾਂ ਅਸੀਂ ਬਲੈਕ ਦੇ ਨਾਲ ਪਾ ਲੈਣੀ ਆ ਦੋ ਸਲਾਈਆਂ ਪੁੱਠੀਆਂ ਪੁੱਠੀਆਂ। ਠੀਕ ਹੈ, ਪੁੱਠੀਆਂ ਪੁੱਠੀਆਂ ਪਾ ਕੇ ਅਸੀਂ ਪੁੱਠੀ ਸਲਾਈ ਤੋਂ ਆ ਜਾਣਾ। ਸਾਡਾ ਜਿਹੜਾ ਦੂਜਾ ਰੰਗ ਹੈ ਉਹ ਪਿੱਛੇ ਤੋਂ ਸ਼ੁਰੂ ਹੋਣਾ। ਸਾਡਾ ਦੂਜਾ ਰੰਗ ਅੱਗੇ ਤੋਂ ਨਹੀਂ, ਅਸੀਂ ਪਿੱਛੇ ਤੋਂ ਸ਼ੁਰੂ ਹੋਣਾ ਹੈ। ਡਿਜ਼ਾਈਨ ਜਿਹੜਾ ਸਾਡਾ ਪਿੱਛੇ ਤੋਂ ਦੂਜਾ ਰੰਗ ਲਗਾ ਕੇ ਅਸੀਂ ਸ਼ੁਰੂ ਕਰਨਾ ਹੈ। ਠੀਕ ਹੈ, ਪੁੱਠੀ ਸਲਾਈ ਤੇ ਆ ਕੇ ਅਸੀਂ ਦੂਜਾ ਰੰਗ ਲਗਾ ਲੈਣਾ ਤੇ ਦੂਜੇ ਰੰਗ ਦੇ ਨਾਲ ਅਸੀਂ ਕਿੱਦਾਂ ਕਰਨਾ, ਦੋ ਅਸੀਂ ਕੁੰਡੇ ਪੁੱਠੇ, ਪੁੱਠੀ ਸਲਾਈ ਦੇ ਵਿੱਚ ਦੂਜਾ ਰੰਗ ਲਗਾ ਕੇ ਅਸੀਂ ਦੋ ਕੁੰਡੇ ਪੁੱਠੇ ਤੇ ਜਿਹੜੇ ਫਿਰ ਅੱਗੋਂ 6 ਕੁੰਡੇ ਆ ਉਹ 6 ਦੇ 6 ਅਸੀਂ ਬਲ ਪਾ ਕੇ ਬਣਾ ਲੈਣੇ ਆ। ਦੋ ਕੁੰਡੇ ਪੁੱਠੇ, 6 ਬਲ ਪਾ ਕੇ, ਦੋ ਕੁੰਡੇ ਪੁੱਠੇ, 6 ਬਲ ਪਾ ਕੇ, ਫਿਰ ਦੋ ਕੁੰਡੇ ਪੁੱਠੇ। ਇੱਦਾਂ ਹੀ ਅਸੀਂ ਆਪਣੀ ਆਪਣੀ ਪੈਟਰਨ ਦੀ ਫਸਟ ਰੋ ਪਾ ਲਈ, ਜਿਹੜੀ ਕਿ ਦੂਸਰੇ ਕਲਰ ਨਾਲ ਪਾਈ ਹੈ। ਹੁਣ ਆ ਜਾਣਾ ਅਸੀਂ ਸਿੱਧੀ ਸਾਈਡ ਤੇ। ਸਿੱਧੀ ਸਾਈਡ ਤੇ ਆ ਕੇ ਅਸੀਂ ਕੀ ਕਰਨਾ? ਜਿਹੜੇ ਦੋ ਕੁੰਡੇ, ਇਹਨਾਂ ਨੂੰ ਦੋ ਅਸੀਂ ਬੁਣ ਲੈਣਾ। ਜੇ ਅਸੀਂ ਬਲ ਪਾਏ ਸੀ, ਬਲ ਵਾਲੇ 6 ਦੇ 6 ਕੁੰਡਿਆਂ ਦਾ ਬਲ ਖੋਲ ਕੇ ਅਸੀਂ ਇਹਨਾਂ ਨੂੰ ਉੱਪਰੋਂ ਇੱਕ ਦੂਜੇ ਦੇ ਉੱਪਰੋਂ ਉਲਟਾ ਦੇਣਾ। ਇਹ ਵਾਲੇ ਬਲ ਵਾਲੇ ਕੁੰਡੇ ਦੇ ਉੱਪਰੋਂ ਉਲਟਾ ਕੇ ਇਹਨਾਂ ਨੂੰ ਫਿਰ ਅਸੀਂ ਬੁਣ ਲੈਣਾ। ਫਿਰ ਦੋ ਕੁੰਡੇ ਸਿੱਧੇ ਬੁਣ ਲੈਣੇ, ਫਿਰ 6 ਕੁੰਡੇ ਤਿੰਨ ਕੁੰਡਿਆਂ ਨੂੰ ਤਿੰਨ ਦੇ ਵਿੱਚੋਂ ਉਲਟਾ ਕੇ, ਤਿੰਨ ਕੁੰਡੇ ਇੱਧਰ ਤੇ ਤਿੰਨ ਕੁੰਡੇ ਇੱਧਰ ਕਰਕੇ ਅਸੀਂ 6 ਦੇ 6 ਕੁੰਡੇ ਬੁਣ ਲੈਣੇ ਆ ਸਿੱਧੇ। ਫਿਰ ਦੋ ਕੁੰਡੇ ਸਿੱਧੇ, ਫਿਰ ਇਸ ਤਰ੍ਹਾਂ 6 ਕੁੰਡੇ ਸਿੱਧੇ, ਫਿਰ ਦੋ ਸਿੱਧੇ, ਇੱਦਾਂ ਕਰਕੇ ਸਾਡੀ ਪੈਟਰਨ ਦੀ ਸੈਕਿੰਡ ਰੋ ਕੰਪਲੀਟ ਹੋ ਜਾਣੀ, ਜਿਹੜੀ ਔਰੇਂਜ ਕਲਰ ਨਾਲ ਪਾਈ ਆ। ਫਿਰ ਆ ਜਾਣਾ ਅਸੀਂ ਆਪਣੀ ਅਗਲੀ ਰੋ ਬਲੈਕ ਕਲਰ ਵਾਲੀ। ਦੇਖੋ, ਬਲੈਕ ਕਲਰ ਵਾਲੀ ਜਿਹੜੀ ਰੋ ਹੈ, ਅਸੀਂ ਪੁੱਠੀ ਸਾਈਡ ਤੋਂ ਬੁਣਨੇ ਇਹਨੂੰ ਪੁੱਠਾ। ਪੁੱਠੀ ਸਾਈਡ ਤੋਂ ਅਸੀਂ ਪਹਿਲਾਂ ਇੱਕ ਰੋ ਪੁੱਠੀ ਪਾ ਲੈਣੀ ਹੈ, ਫਿਰ ਅਗਲੀ ਰੋ ਅਸੀਂ ਫਿਰ ਸਿੱਧੀ ਪਾ ਲੈਣੀ ਹੈ, ਫਿਰ ਅਸੀਂ ਅਗਲੀ ਰੋ ਪੁੱਠੀ ਪਾ ਲੈਣੀ, ਫਿਰ ਅਸੀਂ ਅਗਲੀ ਰੋ ਸਿੱਧੀ ਪਾ ਲੈਣੀ ਹੈ। ਔਰ ਬਲੈਕ ਕਲਰ ਦੀਆਂ ਅਸੀਂ ਚਾਰ ਰੋ ਪਾਈਆਂ ਹੋਈਆਂ ਨੇ। ਬਸ ਇਦਾਂ ਹੀ ਅਸੀਂ ਇਸ ਡਿਜ਼ਾਈਨ ਉੱਪਰ ਉੱਪਰ ਬਣਾਈ ਜਾਣਾ ਤੇ ਸਾਡੇ ਡਿਜ਼ਾਈਨ ਦੀ ਲੁੱਕ ਇਦਾਂ ਹੋ ਜਾਣੀ ਹੈ। ਤੇ ਸਾਡਾ ਹੋ ਗਿਆ ਪਹਿਲਾ ਰੰਗ ਡਿਜ਼ਾਈਨ। ਅਸੀਂ ਆ ਗਏ ਹੁਣ ਦੂਜਾ। ਦੂਜਾ ਵੀ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਦੂਜਾ ਕੰਬੀਨੇਸ਼ਨ ਅਸੀਂ ਬਣਾਇਆ ਹੋਇਆ ਵਾਈਟ ਤੇ ਗ੍ਰੀਨ ਕਲਰ। ਵਾਈਟ ਤੇ ਗ੍ਰੀਨ ਕਲਰ 'ਚ ਬੜਾ ਹੀ ਪਿਆਰਾ ਜਿਹਾ ਲਾਈਟ ਜਿਹਾ ਕੰਬੀਨੇਸ਼ਨ ਹੈ, ਜਿਹੜਾ ਕਿ ਸਾਡੇ ਅੱਖਾਂ ਨੂੰ ਵੀ ਬੜਾ ਹੀ ਸਕੂਨ ਜਿਹਾ ਦੇ ਰਿਹਾ। ਦੇਖੋ, ਇਹ ਹੈਗੇ ਸਾਡੇ ਦੋਨੇ ਚਟਕ ਰੰਗ। ਆ ਦੇਖੋ ਕਿੰਨਾ ਚਟਕ ਪਟਕ ਵਾਲੇ ਰੰਗ ਹੈ, ਠੀਕ ਹੈ। ਇਹ ਹੈਗੇ ਸਾਡੇ ਬਿਲਕੁਲ ਕੂਲ ਕਲਰ। ਆ ਦੇਖੋ, ਅਗਰ ਬੱਚਿਆਂ ਦਾ ਬਣਾਵਾਂਗੇ ਤਾਂ ਤੁਸੀਂ ਦੇਖੋ ਇਸ ਤੇ ਬੜੀ ਹੀ ਪਿਆਰੀ ਇਹ ਵਧੀਆ ਆਊਗਾ ਤੇ ਇਹ ਵੀ ਤੁਸੀਂ ਬਣਾ ਸਕਦੇ ਹੋ ਜਿਹਦੇ ਮਰਜ਼ੀ ਲਈ। ਤੇ ਇਹ ਵੀ ਸਾਡਾ ਜਿਹੜਾ ਹੈਗਾ ਬਹੁਤ ਹੀ ਸੌਖਾ ਡਿਜ਼ਾਈਨ ਆ, ਸਿਰਫ ਦੋ ਦੋ ਸਲਾਈਆਂ ਅਸੀਂ ਪਾਈਆਂ ਹੋਈਆਂ। ਇਹਦੇ ਲਈ ਵੀ ਕੁੰਡੇ 8 ਦੇ ਮਲਟੀਪਲ ਚਾਹੀਦੇ, ਦੋ ਕੁੰਡੇ ਐਕਸਟਰਾ ਪਾ ਲੈਣੇ। ਪੈਟਰਨ ਦੀ ਫਸਟ ਰੋ ਅਸੀਂ ਜਿਹੜੇ ਕਲਰ ਨਾਲ, ਗ੍ਰੀਨ ਕਲਰ ਨਾਲ ਪਾਵਾਂਗੇ, ਜਿਹੜਾ ਅਸੀਂ ਕਲਰ ਦੂਜਾ ਲਗਾਉਣਾ, ਉਹਨਾਂ ਅਸੀਂ ਕੀ ਕਰਨਾ? ਦੋ ਕੁੰਡੇ ਪੁੱਠੇ, ਤਿੰਨ ਦਾ ਇੱਕ, ਫਿਰ ਦੋ ਕੁੰਡੇ ਪੁੱਠੇ, ਇੱਕ ਤੋਂ ਤਿੰਨ, ਫਿਰ ਦੋ ਕੁੰਡੇ ਪੁੱਠੇ, ਇੱਕ ਤਿੰਨ ਤੋਂ ਇੱਕ, ਦੋ ਕੁੰਡੇ ਪੁੱਠੇ ਤੇ ਫਿਰ ਅਸੀਂ ਇੱਥੇ ਇੱਕ ਤੋਂ ਤਿੰਨ ਬਣਾਏ ਹੋਏ ਆ। ਇੱਦਾਂ ਹੀ ਪੂਰੀ ਰੋ ਪਾ ਲੈਣੀ ਹੈ ਅਸੀਂ ਸਿੱਧੀ, ਪੁੱਠੀ ਰੋ ਅਸੀਂ ਪੂਰੀ ਪੁੱਠੀ, ਫਿਰ ਸਿੱਧੀ ਰੋ ਪੂਰੀ ਸਿੱਧੀ, ਫਿਰ ਪੁੱਠੀ ਰੋ ਪੁੱਠੀ। ਇਹੀ ਚਾਰ ਰੋ ਦਾ ਸਾਡਾ ਪੈਟਰਨ ਹੈ। ਇਹੀ ਚਾਰ ਰੋ ਅਸੀਂ ਉੱਪਰ ਉੱਪਰ ਰਿਪੀਟ ਕਰੀ ਜਾਣੇ। ਫਿਰ ਅਸੀਂ ਵਾਈਟ ਕਲਰ ਸ਼ੁਰੂ ਕਰਕੇ ਫਿਰ ਸੇਮ ਇੱਦਾਂ ਹੀ ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਿੱਧੇ, ਤਿੰਨ ਦਾ ਇੱਕ, ਫਿਰ ਅਸੀਂ ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਿੱਧੇ, ਸੌਰੀ ਪੁੱਠੇ, ਦੋ ਕੁੰਡੇ ਪੁੱਠੇ, ਤਿੰਨ ਦਾ ਇੱਕ, ਫਿਰ ਦੋ ਕੁੰਡੇ ਪੁੱਠੇ, ਫਿਰ ਅਸੀਂ ਇੱਕ ਤੋਂ ਤਿੰਨ ਬਣਾ ਲੈਣੇ। ਜਾਲੀ ਪਾ ਕੇ ਕੁੰਡਾ ਬੁਣਿਆ, ਫਿਰ ਜਾਲੀ ਪਾ ਕੇ ਇੱਕ ਕੁੰਡਾ ਬੁਣਿਆ, ਫਿਰ ਅਸੀਂ ਇੱਕ ਕੁੰਡਾ ਪੁੱਠਾ, ਦੂਜਾ ਕੁੰਡਾ ਪੁੱਠਾ, ਤਿੰਨ ਦਾ ਇੱਕ, ਫਿਰ ਅਸੀਂ ਇੱਕ ਕੁੰਡਾ ਪੁੱਠਾ ਤੇ ਦੂਜਾ ਕੁੰਡਾ ਪੁੱਠਾ, ਫਿਰ ਅਸੀਂ ਇੱਕ ਧਾਗਾ ਅੱਗੇ ਕਰਕੇ ਜਾਲੀ ਪਾਈ, ਕੁੰਡਾ ਸਿੱਧਾ ਬੁਣ ਲਿਆ, ਫਿਰ ਜਾਲੀ ਪਾਈ ਤੇ ਫਿਰ ਅਸੀਂ ਇਹ ਫਿਰ ਦੋ ਕੁੰਡੇ ਪੁੱਠੇ, ਤਿੰਨ ਦਾ ਇੱਕ, ਦੋ ਕੁੰਡੇ ਪੁੱਠੇ। ਇੱਦਾਂ ਹੀ ਅਸੀਂ ਇਹ ਚਾਰ ਚਾਰ ਰੋ ਇੱਕ ਇੱਕ ਕਲਰ ਦੀ ਪਾਈ ਜਾਣੀ ਤੇ ਸਾਡਾ ਇਹ ਵਧੀਆ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ। ਦੇਖੋ, ਇਹ ਵੀ ਕੰਬੀਨੇਸ਼ਨ ਕਿੰਨਾ ਪਿਆਰਾ ਲੱਗ ਰਿਹਾ। ਹੁਣ ਆ ਕੇ ਅਸੀਂ ਡਾਰਕ ਡਾਰਕ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਦੇਖੋ, ਇਹ ਸਾਡਾ ਤੀਜਾ ਡਿਜ਼ਾਈਨ ਹੈ, ਜਿਹੜਾ ਕਿ ਅਸੀਂ ਦੇਖੋ ਮਲਟੀ ਕਲਰ 'ਚ ਬਣਾਇਆ ਹੋਇਆ। ਇਸ 'ਚ ਮੈਂ ਦੇਖੋ ਬਲੈਕ, ਬਲੈਕ ਦੇ ਵਿੱਚ ਰੈੱਡ, ਰੈੱਡ ਕਲਰ ਪਾਇਆ ਹੋਇਆ, ਰੈੱਡ ਦੇ ਨਾਲ ਫਿਰ ਇਹ ਦੇਖੋ ਵਾਈਟ ਕਲਰ ਪਾਇਆ ਹੋਇਆ, ਵਾਈਟ ਦੇ ਨਾਲ ਇਹ ਦੇਖੋ ਇਹ ਕਲਰ ਹੈਗਾ ਸਾਡਾ ਬਦਾਮੀ ਰੰਗ ਪਾਇਆ ਹੋਇਆ। ਇੱਦਾਂ ਕਰਕੇ ਅਲੱਗ-ਅਲੱਗ ਜਿਹੇ ਰੰਗ ਪਾਏ ਹੋਏ ਨੇ। ਇੱਥੇ ਰੈੱਡ ਕਲਰ ਹੈ, ਇੱਥੇ ਕੋਈ ਹੋਰ ਕਲਰ ਹੈ, ਇੱਦਾਂ ਇੱਦਾਂ ਅਸੀਂ ਅਲੱਗ-ਅਲੱਗ ਕਲਰ ਪਾਏ ਹੈ। ਤੁਸੀਂ ਇਸ 'ਚ ਜਿੰਨੇ ਮਰਜ਼ੀ ਰੰਗ ਪਾ ਸਕਦੇ ਹੋ, ਜਿੰਨੇ ਰੰਗ ਪਾਓਗੇ ਉਨਾ ਹੀ ਤੁਹਾਡਾ ਡਿਜ਼ਾਈਨ ਵਧੀਆ ਆਊਗਾ। ਤੇ ਡਿਜ਼ਾਈਨ ਬਹੁਤ ਹੀ ਸੌਖਾ ਹੈ। ਕੀ ਕਰਨਾ, ਪਹਿਲਾਂ ਅਸੀਂ ਜਿਹੜੀ ਸਿਲਾਈ ਪਾਣੀ ਹੈ, ਇੱਕ ਰੰਗ ਸ਼ੁਰੂ ਕਰ ਲੈਣਾ, ਕੋਈ ਵੀ ਰੰਗ ਸ਼ੁਰੂ ਕਰਕੇ ਇੱਕ ਕੁੰਡਾ ਸਿੱਧਾ, ਇੱਕ ਬਗੈਰ ਬੁਣਿਆ, ਇੱਕ ਸਿੱਧਾ, ਇੱਕ ਬਗੈਰ ਬੁਣਿਆ, ਇੱਕ ਸਿੱਧਾ, ਇੱਕ ਬਗੈਰ ਬੁਣਿਆ, ਇੱਕ ਸਿੱਧਾ, ਇੱਕ ਬਗੈਰ ਬੁਣਿਆ, ਇੱਦਾਂ ਬੁਣਦੇ ਚੱਲ ਜਾਣਾ। ਪੁੱਠੀ ਰੋ ਦੇ ਵਿੱਚ ਫਿਰ ਅਸੀਂ ਕੁੰਡਾ ਪੁੱਠਾ, ਜਿਹੜਾ ਬਗੈਰ ਬੁਣਿਆ ਸੀ ਉਹਨੂੰ ਬਗੈਰ ਬੁਣਿਆ ਹੀ ਚੁੱਕਦੇ ਚਲੇ ਜਾਣਾ। ਇਹਦੇ ਨਾਲ ਜਿਹੜਾ ਬੇਸਿਕ ਕਲਰ ਅਸੀਂ ਇਸ ਬਲੈਕ ਰੱਖਿਆ ਹੋਇਆ, ਠੀਕ ਹੈ, ਬਲੈਕ ਨਾਲ ਇੱਦਾਂ ਬੁਣ ਲੈਣਾ। ਫਿਰ ਅਗਲੀ ਰੋ ਦੇ ਵਿੱਚ ਫਿਰ ਅਸੀਂ ਜਿਹੜਾ ਬਲੈਕ ਵਾਲਾ ਸੀਗਾ ਅਸੀਂ ਉਹਨੂੰ ਹੁਣ ਅਸੀਂ ਦੂਜੇ ਰੰਗ ਦੇ ਨਾਲ ਬੁਣ ਲੈਣਾ ਤੇ ਬਲੈਕ ਨੂੰ ਫਿਰ ਅਸੀਂ ਹੁਣ ਬਗੈਰ ਬੁਣਿਆ ਉਤਾਰ ਲੈਣਾ। ਫਿਰ ਦੂਜੇ ਰੰਗ ਨਾਲ ਇਹਨੂੰ ਬੁਣ ਲੈਣਾ, ਬਲੈਕ ਨੂੰ ਬਗੈਰ ਬੁਣਿਆ, ਫਿਰ ਅਸੀਂ ਦੂਜੇ ਰੰਗ ਨਾਲ ਇਹਨੂੰ ਬੁਣ ਲੈਣਾ ਤੇ ਬਲੈਕ ਨੂੰ ਬਗੈਰ ਬੁਣਿਆ। ਐਦਾਂ ਕਰਕੇ ਇੱਕ ਟਾਈਮ 'ਚ ਇੱਕ ਹੀ ਕਲਰ ਇਸ 'ਚ ਚੱਲਦਾ ਤੇ ਇਹ ਡਿਜ਼ਾਈਨ ਸਾਡਾ ਇੱਦਾਂ ਬਣਦਾ ਆਉਂਦਾ। ਦੇਖੋ, ਬਲੈਕ ਅਸੀਂ ਬਗੈਰ ਬੁਣਿਆ ਉਤਾਰਿਆ ਹੋਇਆ ਤੇ ਵਾਈਟ ਨੂੰ ਅਸੀਂ ਬੁਣਿਆ ਹੋਇਆ। ਬਲੈਕ ਬਗੈਰ ਬੁਣਿਆ, ਵਾਈਟ ਨੂੰ ਬੁਣਿਆ ਤੇ ਫਿਰ ਵਿੱਚੋਂ ਇਹ ਸਿਲਾਈ ਸਾਡੀ ਬਲੈਕ ਦੀ ਪਈ ਹੋਈ ਹੈ। ਇੱਦਾਂ ਹੀ ਅਸੀਂ ਬਾਰ-ਬਾਰ ਇਹ ਸਿਲਾਈ ਰਿਪੀਟ ਕਰੀ ਜਾਣੀ ਹੈ ਤੇ ਸਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ। ਜਿੰਨੇ ਕਲਰ ਇਸ 'ਚ ਪਾਉਂਗੇ ਉਨਾ ਹੀ ਤੁਹਾਡਾ ਪੈਟਰਨ ਵਧੀਆ ਆਊਗਾ। ਸਿਰਫ ਇਹ ਸਾਡਾ ਦੋ ਕੁੰਡਿਆਂ ਦੀ ਪੈਟਰਨ, ਮੀਨਸ ਕਿ ਇੱਕ ਇੱਕ ਕੁੰਡੇ ਤੇ ਹੀ ਪੈਂਦਾ। ਇਹ ਹੋ ਗਿਆ ਸਾਡਾ ਤੀਜਾ। ਹੁਣ ਅਸੀਂ ਆ ਜਾਣੇ ਆਪਾਂ ਚੌਥੇ ਪੈਟਰਨ ਦੇ ਉੱਪਰ, ਜਿਹੜਾ ਕਿ ਸਦਾ ਬਹਾਰ ਕੰਬੀਨੇਸ਼ਨ ਰੈੱਡ ਤੇ ਵਾਈਟ 'ਚ ਅਸੀਂ ਬਣਾਇਆ ਹੋਇਆ। ਦੇਖੋ, ਇਹ ਵੀ ਸਾਡਾ ਚਾਰ ਚਾਰ ਰੋ ਦਾ ਡਿਜ਼ਾਈਨ ਹੈ। ਚਾਰ ਰੋ ਇੱਕ ਦੀ ਪਾਈਆਂ, ਚਾਰ ਰੋ ਇੱਕ ਦੀ ਪਾਈਆਂ, ਚਾਰ ਰੋ ਇੱਕ ਦੀ ਪਾਈਆਂ। ਤੇ ਇਹ ਜਿਹੜਾ ਡਿਜ਼ਾਈਨ ਹੈ, ਇਹ ਵੀ ਅਸੀਂ ਸਿੱਧੀ ਸਾਈਡ ਤੋਂ ਅਸੀਂ ਸ਼ੁਰੂ ਕਰਨਾ, ਆਪਣਾ ਇੱਕ ਕਲਰ ਪਾ ਲੈਣਾ ਤੇ ਉੱਥੋਂ ਅਸੀਂ ਕੀ ਕਰਨਾ, ਇੱਕ ਤੋਂ ਅਸੀਂ ਤਿੰਨ ਕੁੰਡਿਆਂ ਨੂੰ ਇਕੱਠਾ ਬੁਣ ਕੇ ਤਿੰਨ ਤੋਂ ਹੀ ਤਿੰਨ ਬਣਾ ਲੈਣਾ। ਫਿਰ ਅਸੀਂ ਤਿੰਨ ਤੋਂ ਤਿੰਨ, ਫਿਰ ਅਸੀਂ ਤਿੰਨ ਤੋਂ ਤਿੰਨ, ਤਿੰਨ ਤੋਂ ਤਿੰਨ, ਤਿੰਨ ਤੋਂ ਤਿੰਨ, ਇੱਦਾਂ ਹੀ ਅਸੀਂ ਬਣਾਉਂਦੇ ਚਲੇ ਜਾਣਾ। ਬਸ ਪਹਿਲੇ 'ਚ ਅਸੀਂ ਡਿਜ਼ਾਈਨ ਪਾਣਾ, ਪੁੱਠੀ ਰੋ, ਫਿਰ ਪੁੱਠੀ, ਸਿੱਧੀ, ਫਿਰ ਸਿੱਧੀ, ਫਿਰ ਪੁੱਠੀ, ਪੁੱਠੀ। ਫਿਰ ਅਸੀਂ ਇੱਕ ਰੋ 'ਚ ਫਿਰ ਡਿਜ਼ਾਈਨ ਪਾਇਆ ਹੋਇਆ। ਬਸ ਇੱਕ ਰੋ 'ਚ ਹੀ ਸਾਡਾ ਪੈਟਰਨ ਬਣਦਾ ਹੈ ਤੇ ਇਹ ਦੇਖੋ, ਪੈਟਰਨ ਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆਉਂਦੀ ਹੈ। ਤੇ ਇੱਕ ਇੱਕ ਕਲਰ ਦੀਆਂ ਚਾਰ ਚਾਰ ਸਲਾਈਆਂ ਅਸੀਂ ਪਾਈਆਂ ਹੋਈਆਂ ਨੇ। ਤੁਸੀਂ ਚਾਹੋ ਤਾਂ ਇਸ 'ਚ multicolour ਵੀ ਯੂਜ਼ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਸਿਰਫ ਦੋ ਕਲਰ 'ਚ ਬਣਾ ਸਕਦੇ ਹੋ। ਤੇ ਰੈੱਡ ਤੇ ਵਾਈਟ 'ਚ ਬਣਿਆ, ਦੇਖੋ ਇਹ ਕਿੰਨਾ ਹੀ ਪਿਆਰਾ ਲੱਗ ਰਿਹਾ। ਹੁਣ ਅਸੀਂ ਆ ਜਾਂਦੇ ਆਪਣੇ ਅਗਲੇ ਪੈਟਰਨ ਦੇ ਉੱਪਰ, ਜਿਹੜਾ ਫਿਰ ਬਣਾਇਆ ਅਸੀਂ ਵਾਈਟ ਤੇ ਬਲੈਕ ਦੇ ਕੰਬੀਨੇਸ਼ਨ ਦੇ ਵਿੱਚ। ਤੁਹਾਨੂੰ ਦੱਸਿਆ ਵੀ ਸਾਰੇ ਹੀ ਕੰਬੀਨੇਸ਼ਨ ਮੈਂ ਤੁਹਾਨੂੰ ਅਲੱਗ-ਅਲੱਗ ਦੱਸੇ ਹੋਏ ਆ। ਇਹ ਅਸੀਂ ਬਲੈਕ ਤੇ ਵਾਈਟ 'ਚ ਬਣਾਇਆ ਹੋਇਆ। ਦੇਖੋ, ਇਹ ਵੀ ਬੜਾ ਹੀ ਪਿਆਰਾ ਡਿਜ਼ਾਈਨ ਹੈ ਸਾਡਾ। ਇਹਦੇ ਲਈ ਵੀ ਸਾਨੂੰ 8-8 ਦੇ ਮਲਟੀਪਲ ਕੁੰਡੇ ਚਾਹੀਦੇ ਨੇ। 8-8 ਦੇ ਮਲਟੀਪਲ ਕੁੰਡੇ ਚਾਹੀਦੇ ਹਨ ਤੇ 4-4 ਰੋ ਦਾ ਡਿਜ਼ਾਈਨ ਹੈ ਇਹ। ਇੱਕ ਕਲਰ ਦੀਆਂ ਚਾਰ ਰੋ, ਇੱਕ ਕਲਰ ਦੀਆਂ ਚਾਰ, ਇੱਕ ਕਲਰ ਦੀਆਂ ਚਾਰ, ਇੱਦਾਂ ਇਹ ਸਾਡਾ ਡਿਜ਼ਾਈਨ ਬਣ ਕੇ ਆਇਆ ਹੋਇਆ। ਡਿਜ਼ਾਈਨ ਬਿਲਕੁਲ ਹੀ ਅਲੱਗ ਹੈ ਤੇ ਬਿਲਕੁਲ ਹੀ ਵਧੀਆ। ਦੇਖੋ, ਇਸ 'ਚ ਅਸੀਂ ਕੁਝ ਵੀ ਨਹੀਂ ਕੀਤਾ ਹੋਇਆ, ਸਿਰਫ ਅਸੀਂ ਇੱਕ ਕੁੰਡਾ ਇੱਥੋਂ ਨੀਚੋਂ ਚੁੱਕਿਆ ਹੋਇਆ ਬਸ। ਇੱਕ ਕੁੰਡੇ ਨੂੰ ਚਾਰ ਰੋ ਪਾ ਲੈਣੀ ਅਸੀਂ। ਆ ਦੇਖੋ, ਸਿੱਧੀ ਸਾਡੀ ਬੈਕ ਸਾਈਡ ਤੇ ਦੇਖੋ, ਇਹ ਤਾਂ ਪੁੱਠੀਆਂ ਰੋ ਸਾਰੀਆਂ ਹੀ ਪੁੱਠੀਆਂ ਪਈਆਂ ਹੋਈਆਂ ਨੇ ਤੇ ਸਿੱਧੀਆਂ ਰੋ ਦੇ ਵਿੱਚ ਵੀ ਆ ਦੇਖੋ, ਅਸੀਂ ਪਹਿਲੀ ਰੋ ਪੁੱਠੀ ਪਾ ਲੈਣੀ ਹੈ, ਫਿਰ ਅਸੀਂ ਸਿੱਧੀ ਪਾ ਲੈਣੀ ਹੈ, ਫਿਰ ਅਸੀਂ ਰੋ ਪੁੱਠੀ ਪਾ ਲੈਣੀ ਹੈ, ਫਿਰ ਸਿੱਧੀ ਪਾ ਕੇ, ਸਿੱਧੀ ਪਾ ਕੇ ਫਿਰ ਅਸੀਂ ਆ ਜਾਂਦੇ ਹਾਂ ਆਪਣੇ ਅਗਲੀ ਸਿੱਧੀ ਅਤੇ ਇਹਦੇ 'ਚ ਦੇਖੋ ਅਸੀਂ ਕਿੱਦਾਂ ਕਰਨਾ। ਦੋ ਕੁੰਡੇ ਅਸੀਂ ਬੁਣ ਲੈਣੇ ਆ ਸਿੱਧੇ, ਠੀਕ ਹੈ। ਫਿਰ ਅਸੀਂ ਇੱਥੇ ਜਿਹੜੇ ਦੋ ਕੁੰਡੇ ਸੀ, ਇਹਨਾਂ 'ਚੋਂ ਅਸੀਂ ਕੁੰਡੇ ਚੁੱਕ ਕੇ ਇੱਥੇ ਬਣਾਏ ਹੋਏ ਆ। ਇੱਕ ਹੀ ਕੁੰਡਾ ਚੁੱਕੀ ਜਾਣਾ ਤੇ ਦੋ ਦਾ ਇੱਕ ਇੱਥੇ ਤੇ ਬਣਾਈ ਜਾਣਾ। ਫਿਰ ਅਸੀਂ ਜਦੋਂ ਅਸੀਂ ਆਣਾ ਬਲੈਕ ਕਲਰ 'ਚ, ਤਾਂ ਉਦੋਂ ਅਸੀਂ ਵਾਈਟ ਵਾਲੇ ਕੁੰਡੇ ਚੁੱਕ ਲੈਣੇ ਆ ਤੇ ਵਾਈਟ ਵਾਲੇ ਕੁੰਡੇ ਚੁੱਕ ਕੇ ਉਹਦਾ ਦੋ ਦਾ ਇੱਕ ਬਣਾ ਲੈਣਾ। ਬਲੈਕ ਦੇ ਵਿੱਚ ਵਾਈਟ ਤੇ ਵਾਈਟ 'ਚ ਬਲੈਕ ਚੁੱਕ ਕੇ ਕੁੰਡੇ ਅਸੀਂ ਇੱਦਾਂ ਬਣਾਇਆ ਹੋਇਆ ਡਿਜ਼ਾਈਨ ਤੇ ਇਹਦੀ ਲੁੱਕ ਦੇਖੋ ਬਿਲਕੁਲ ਹੀ ਅਲੱਗ ਆ ਰਹੀ ਹੈ। ਬਿਲਕੁਲ ਜਿਸ ਤਰ੍ਹਾਂ ਮੱਖੀਆਂ ਮੱਖੀਆਂ ਹੁੰਦੇ, ਇੱਦਾਂ ਇਹ ਡਿਜ਼ਾਈਨ ਸਾਡਾ ਬਣ ਕੇ ਆਇਆ ਹੋਇਆ ਤੇ ਦੇਖੋ ਕੰਬੀਨੇਸ਼ਨ ਵੀ ਬੜਾ ਹੀ ਪਿਆਰਾ ਲੱਗ ਰਿਹਾ। ਹੁਣ ਆ ਜਾਣੇ ਅਸੀਂ ਇੱਕ multicolour design ਹੋਰ ਬਣਾਇਆ ਹੋਇਆ। ਦੇਖੋ, ਇਹ ਵੀ ਦੇਖੋ ਬਹੁਤ ਹੀ ਸੌਖਾ ਡਿਜ਼ਾਈਨ ਹੈ, ਜਿਸ 'ਚ ਅਸੀਂ ਬੇਸਿਕ ਕਲਰ ਵਾਈਟ ਰੱਖ ਕੇ ਮੈਂ ਵਿੱਚ ਰੈੱਡ, ਬਲੂ ਤੇ ਫਿਰ ਅੱਗੇ ਮੈਰੂਨ, ਤਿੰਨ ਕਲਰ ਤੁਹਾਨੂੰ ਬਣਾ ਕੇ ਪਾ ਕੇ ਦੱਸੇ ਹੋਏ। ਦੇਖੋ, ਰੈੱਡ ਹੈ, ਫਿਰ ਬਲੂ ਹੈ, ਫਿਰ ਰੈੱਡ ਹੈ, ਫਿਰ ਬਲੂ, ਫਿਰ ਮੈਰੂਨ। ਇੱਦਾਂ ਤੁਸੀਂ ਇਸ 'ਚ ਅਲੱਗ-ਅਲੱਗ ਕੰਬੀਨੇਸ਼ਨ, ਅਲੱਗ-ਅਲੱਗ ਕਲਰ ਪਾ ਸਕਦੇ ਹੋ, ਕਿਉਂਕਿ ਜਿਹੜੇ ਆ ਸਾਡੇ ਇਹ ਚਾਰ ਚਾਰ ਰੋ ਪੈਂਦੀਆਂ ਨੇ। ਦੋ ਰੋ ਸਾਡੀਆਂ ਇਹ ਤੇ ਚਾਰ ਰੋ ਸਾਡੀਆਂ ਇਹ ਪੈਂਦੀਆਂ ਜਾਂਦੀਆਂ। ਦੇਖੋ, ਬੈਕ ਸਾਈਡ ਤੇ ਇੱਦਾਂ ਆ ਦੇਖੋ, ਬੜਾ ਹੀ ਪਿਆਰਾ ਸਾਡਾ ਡਿਜ਼ਾਈਨ ਬਣ ਕੇ ਆਉਂਦਾ ਹੈ। ਇਹ ਵੀ ਸਾਡਾ ਡਿਜ਼ਾਈਨ ਸਿੱਧੀ ਸਾਈਡ ਤੋਂ ਸ਼ੁਰੂ ਹੁੰਦਾ ਹੈ। ਦੇਖੋ, ਇਹ ਵਾਲਾ ਡਿਜ਼ਾਈਨ multicolour 'ਚ ਬਣਿਆ ਹੋਇਆ ਹੈ, ਜਿਸ ਦੇ ਵਿੱਚ ਕਿ ਅਸੀਂ ਵਾਈਟ ਐਂਡ ਬੇਸਿਕ ਕਲਰ ਰੱਖਿਆ ਤੇ ਵਾਈਟ ਦੇ ਨਾਲ ਦੇਖੋ ਅਸੀਂ ਜਿਹੜੀ ਰੈੱਡ ਦੀਆਂ ਇਹ ਅਸੀਂ ਚਾਰ ਸਲਾਈਆਂ ਪਾਈਆਂ ਹੋਈਆਂ। ਰੈੱਡ ਦੀ ਪਹਿਲਾਂ ਅਸੀਂ ਚਾਰ ਰੋ ਪਾ ਲੈਣੀ ਆ। ਚਾਰ ਰੋ ਪਾਉਣ ਤੋਂ ਬਾਅਦ ਜਦੋਂ ਅਸੀਂ ਅਗਲੀ ਰੋ ਪਾਣੀ ਆ, ਤਾਂ ਉਹਦੇ ਵਿੱਚ ਦੇਖੋ ਅਸੀਂ ਪਹਿਲਾਂ 1, 2, 3, 4 ਕੁੰਡੇ ਬੁਣਨ ਤੋਂ ਬਾਅਦ ਅਸੀਂ ਇੱਕ ਕੁੰਡਾ ਨੀਚੋਂ ਚੁੱਕ ਲਿਆ ਹੋਇਆ ਵਾਈਟ ਵਾਲੇ, ਚੁੱਕ ਕੇ ਦੋ ਦਾ ਇੱਕ ਕਰ ਲਿਆ। ਫਿਰ ਅਸੀਂ ਇੱਥੇ ਦੇਖੋ ਸੱਤ ਕੁੰਡੇ ਬੁਣ ਲੈਣੇ, ਅੱਠਵਾਂ ਕੁੰਡਾ ਫਿਰ ਅਸੀਂ ਨੀਚੋਂ ਚੁੱਕ ਲੈਣਾ, ਫਿਰ ਸੱਤ ਕੁੰਡੇ ਬੁਣ ਲੈਣੇ, ਅੱਠਵਾਂ ਕੁੰਡਾ ਨੀਚੇ ਚੁੱਕ ਲੈਣਾ। ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਬਸ ਇਹੀ ਅਸੀਂ ਇੱਦਾਂ ਹੀ ਰਿਪੀਟ ਇਹਨੂੰ ਕਰਦੇ ਜਾਣਾ ਤੇ ਸਾਡਾ ਪੈਟਰਨ ਇੱਦਾਂ ਬਣ ਕੇ ਆ ਜਾਣਾ। ਵਾਈਟ ਕਲਰ ਬੇਸਿਕ ਰੱਖ ਕੇ ਵਿੱਚ ਅਲੱਗ-ਅਲੱਗ ਕਲਰ ਪਾ ਕੇ ਦੇਖੋ ਸਾਡੇ ਇਹਦੀ ਲੁੱਕ ਬੜੀ ਹੀ ਵਧੀਆ ਆਈ ਹੋਈ ਹੈ। ਤਾਂ ਅਸੀਂ ਆ ਜਾਣੇ ਹੁਣ ਇੱਕ ਹੋਰ ਕੰਬੀਨੇਸ਼ਨ ਅਲੱਗ ਜਿਹਾ, ਬਲੂ ਤੇ ਕਰੀਮ। ਡਾਰਕ ਬਲੂ ਕਲਰ ਹੈ, ਵਿੱਚ ਅਸੀਂ ਕਰੀਮ ਕਲਰ ਪਾਇਆ ਹੋਇਆ। ਇਹ ਵੀ ਦੇਖੋ ਬਿਲਕੁਲ ਹੀ ਅਲੱਗ ਜਿਹਾ ਸਾਡਾ ਡਿਜ਼ਾਈਨ ਬਣ ਕੇ ਆਇਆ ਹੋਇਆ। ਇਹ 'ਚ ਅਸੀਂ ਕਿੱਦਾਂ ਕੀਤਾ ਹੋਇਆ, ਇਹ ਵਾਲੇ ਜਿਹੜੇ ਦੋ ਕੁੰਡੇ ਆ, ਇਹ ਸਾਡਾ ਬਲੂ ਹੈ, ਬਲੂ ਦੇ ਵਿੱਚ ਅਸੀਂ ਪਾਇਆ ਕਰੀਮ।
ਪਹਿਲਾਂ ਬਲੂ ਦੇ ਨਾਲ ਦੋ ਸਲਾਈਆਂ ਪਾ ਲੈਣੀਆਂ ਤੇ ਫਿਰ ਅਸੀਂ ਕਰੀਮ ਸ਼ੁਰੂ ਕਰਨਾ। ਜਦੋਂ ਅਸੀਂ ਕਰੀਮ ਸ਼ੁਰੂ ਕਰਨਾ ਤਾਂ ਅਸੀਂ ਸ਼ੁਰੂ ਦੇ ਵਿੱਚ ਦੇਖੋ ਦੋ ਕੁੰਡੇ ਬੁਣੇ ਹੋਏ ਆ ਤੇ ਦੋ ਇਹਨੂੰ ਬਗੈਰ ਬੁਣੇ ਚੁੱਕੇ ਆ। ਦੋ ਕੁੰਡੇ ਬਗੈਰ ਬੁਣੇ ਚੁੱਕ ਕੇ ਅਸੀਂ ਫਿਰ ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਅੱਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ। ਐਦਾਂ ਹੀ ਅਸੀਂ ਇਸ ਨੂੰ ਬੁਣੀ ਜਾਣਾ। ਤੇ ਫਿਰ ਜਦੋਂ ਪੁੱਠੀ ਰੋ ਪਾਣੀ ਹੈ, ਪੁੱਠੀ ਰੋ ਦੇ ਵਿੱਚ ਵੀ ਅਸੀਂ ਐਦਾਂ ਹੀ ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਨੂੰ ਬੁਣਦੇ ਚਲੇ ਜਾਣਾ। ਤੇ ਅੱਗੋਂ ਅੱਗੋਂ ਜਦੋਂ ਅਸੀਂ ਬਲੂ ਕਲਰ ਨਾਲ ਬੁਣਨਾ ਤੇ ਬਲੂ ਕਲਰ ਦੇ ਨਾਲ ਅਸੀਂ ਇਹ ਵਾਲੇ ਦੋ ਬਲੂ ਬੁਣ ਲੈਣੇ ਆ ਤੇ ਫਿਰ ਇੱਦਾਂ ਫਿਰ ਅਸੀਂ ਇੱਕ ਕੁੰਡਾ ਬੁਣ ਲੈਣਾ ਤੇ ਫਿਰ ਅਸੀਂ ਧਾਗੇ ਨੂੰ ਬਗੈਰ ਬੁਣਿਆ ਅੱਗੇ ਰੱਖਣਾ ਧਾਗੇ ਨੂੰ, ਧਾਗਾ ਅੱਗੇ ਕਰਕੇ ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਕੁੰਡਾ ਬੁਣ ਲੈਣਾ, ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਬਗੈਰ ਬੁਣਿਆ, ਫਿਰ ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਬਗੈਰ ਬੁਣਿਆ। ਇੱਦਾਂ ਹੀ ਡਿਜ਼ਾਈਨ ਬਣਾਇਆ ਹੋਇਆ। ਦੇਖੋ ਇਹਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆਈ ਹੋਈ ਹੈ। ਤੇ ਜਿਹੜੇ ਆਹ ਕੁੰਡੇ ਆ, ਇਹ ਵੀ ਬਿਲਕੁਲ ਧਾਗਾ ਅੱਗੇ ਕਰਨ ਕਰਕੇ ਦੇਖੋ ਕਿੰਨੇ ਪਿਆਰੀ ਇਹਦੀ ਲੁੱਕ ਆਈ ਹੋਈ ਹੈ। ਬਿਲਕੁਲ ਛੋਟੇ ਛੋਟੇ ਦਾਣੇ ਦਾਣੇ ਜਿਹੇ ਵਿੱਚ ਲੱਗਦੇ, ਜਿਸ ਤਰ੍ਹਾਂ ਕਿ ਬੜੇ ਸਾਰੇ ਉਹਦੇ ਵਿੱਚ ਛੋਟੇ ਛੋਟੇ ਜਿਹੇ ਦਾਣੇ ਹੋਣ। ਇੱਦਾਂ ਇਸ ਪੈਟਰਨ ਦੀ ਲੁੱਕ ਆਊਗੀ। ਦੇਖੋ ਫਰੰਟ ਸਾਈਡ ਤੇ ਬੈਕ ਸਾਈਡ ਇੱਕ ਟਾਈਮ ਤੇ ਇੱਕੋ ਹੀ ਕਲਰ ਚੱਲਦਾ, ਇਸ ਕਰਕੇ ਇਹਦੀ ਲੁੱਕ ਬਿਲਕੁਲ ਹੀ ਅਲੱਗ ਆਉਂਦੀ ਹੈ। ਇਹ ਸੀ ਮੇਰੇ ਬਣਾਏ ਹੋਏ 7 ਡਿਜ਼ਾਈਨ। ਦੇਖੋ ਸੱਤਾਂ 'ਚ ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਤਾਂ ਤੁਸੀਂ ਬਣਾਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। ਓਕੇ, ਬਾਏ ਬਾਏ, ਟੇਕ।